ਕਈ ਵਾਰੀ ਤੁਸੀਂ ਨਾ ਵੀ ਕਰ ਦਿੰਦੇ ਹੋ ਨਾ, ਮੈਂ ਤਾਂ ਨਹੀਂ ਤਿਆਰ ਹੋਈ ਹਾਂ।
ਤੋਹੇ ਰੱਟ ਫੜੀ ਸੀ, ਉਹ ਆਂਦੇ ਆਓ ਆਓ, ਵੇਨੇ ਇਹਨਾਂ ਨਾਲੇ ਭਲਾ ਕੀ ਕਰਦੇ ਨੇ। ਇਹਨੂੰ ਕਹੀਂ ਵੀ ਉੱਥੇ ਉਹਨਾਂ ਦੀ ਕੰਨੀ ਗੱਲ ਪਾ ਦੇ ਵੀ ਗੱਡੀ ਸਾਨੂੰ ਦਵੋ, ਜੇ ਨਾ ਨਾ ਕਹੇਗੀ ਤੇ ਤੂੰ ਕਹਿ ਦੀ ਇਹਦੀ ਮੰਮੀ ਨੂੰ।
ਗੱਡੀ ਵਿੱਚ ਜਾਣਾ, ਗੱਡੀ 'ਚ ਏਸੀ ਲੱਗਾ ਹੋਣਾ ਵਾ। ਮਾਰ ਲੈ ਪ੍ਰੈਸ ਤੇ ਮੇਰੇ ਸੂਟ ਨੂੰ ਵੀ ਪ੍ਰੈਸ ਮਾਰ।
ਸ਼ੂਜ਼ ਤੇ ਇਹਨਾਂ ਦੇ ਕਿੰਨੇ ਹੀ ਪਏ ਆ, ਕੀ ਪਤਾ ਹੁਣ ਇਹਨਾਂ ਨੇ ਕਿਹੜੇ ਪਾਉਣੇ ਤੇ ਕਿਹੜੇ ਨਹੀਂ ਪਾਉਣੇ। ਆਹ ਤੇ ਸਾਫ਼ ਹੀ ਲੱਗਣ ਦੇ ਆ, ਆਹ ਧੋ ਦਿੰਨੇ ਆ। ਆਹ ਤੇ ਗੰਦੇ ਹੀ ਬੜੇ ਨੇ, ਧੋਣ ਤੇ ਕਿੰਨਾ ਹੀ ਟਾਈਮ ਲੱਗ ਜਾਣਾ ਵਾ। ਫੇਰ ਇਹਨਾਂ ਨੇ ਰੌਲਾ ਪਾਉਣਾ ਕਿ ਤੂੰ ਹਾਲੇ ਤੱਕ ਤਿਆਰ ਨਹੀਂ ਹੋਈ। ਹਲੇ ਮੈਂ ਭਾਂਡੇ ਵੀ ਧੋਣੇ ਆ। ਇਹੋ ਜਿਹੇ ਕੰਮ ਨਾ ਬੰਦਾ ਪਹਿਲਾਂ ਦੱਸਦਾ ਵਾ, ਹੁਣ ਉਧਰੋਂ ਤੁਰਨਾ ਵਾ ਤੇ ਹੁਣ ਕੰਮ ਦੱਸੀ ਜਾਂਦੇ ਨੇ।
ਚੱਲ ਮੈਂ ਤੇ ਤਿਆਰ ਹੋ ਗਈ ਹਾਂ, ਹੁਣ ਇਹਨੂੰ ਵੇਖਾਂ ਵੀ ਤਿਆਰ ਹੋਈ ਕਿ ਨਹੀਂ। ਬਹੁਤੀ ਜਿੱਲੀ ਆ, ਇੱਕ ਕੰਮ ਆਖਿਆ ਉਹਨੂੰ ਦਸ ਘੰਟੇ ਲਾ ਦਿੰਦੀ ਆ। ਕਿੰਨਾ ਚਿਰ ਹੋ ਗਿਆ ਵਾ ਤੈਨੂੰ ਕੰਮ ਕਰਦੀ ਨੂੰ, ਹਜੇ ਤੇਰਾ ਕੰਮ ਹੀ ਨਹੀਂ ਨਿਬੜਿਆ।
ਬਸ ਦੀਦੀ ਭਾਂਡੇ ਰਹਿ ਗਏ ਆ, ਬਾਕੀ ਹੋ ਗਿਆ ਸਾਰਾ।
ਮੈਂ ਮਗਰੋਂ ਲਾ ਕੇ ਪਹਿਲਾਂ ਤਿਆਰ ਹੋ ਗਈ ਆ ਤੇ ਛੇਤੀ ਤਿਆਰ ਹੋ ਜਾ ਕੇ ਉੱਥੇ ਰਾਤ ਰਹਿਣਾ ਵਾ।
ਬਸ ਆ ਵੇਖੋ ਦੀਦੀ, ਹੁਣ ਨਹੀਂ ਆ ਕਰਨ। ਕੰਮ
ਕਰ ਲੈ ਜਿੰਨਾ ਕੁ ਹੁੰਦਾ, ਰਹਿਣ ਦੇ।
ਕੰਮ ਤੇ ਕੰਮ ਤੇ ਦੱਸੀ ਜਾਂਦੇ ਵੀ ਕਦੇ ਕੋਈ ਕਹਿੰਦਾ ਆਹ ਕਰ ਦੋ ਤੇ ਕੋਈ ਕਹਿੰਦਾ ਆਹ ਕਰ ਦੋ, ਮੈਂ ਫਿਰ ਕਿਹੜੇ ਕਿਹੜੇ ਪਾਸੇ ਹੋਵਾਂ?
ਇੱਕ ਜਿਹੜੀ ਤੂੰ ਜਵਾਬ ਦਿੰਨੀ ਆ ਨਾ, ਕੰਮ ਵੀ ਕਰਦੀ ਆ ਤੇ ਬਾਅਦ ਚ ਦੱਸ ਦਿੰਨੀ ਆ ਵੀ ਮੈਂ ਆਹ ਕਰਨ ਦੀ, ਆਹ ਕਰਨ ਦੀ ਆ। ਸਹਾਨ ਕਰਨਾ ਤੈਨੂੰ ਕਿੰਨੀ ਵਾਰੀ ਕਿਹਾ ਵਾ, ਤੇ ਤਿਆਰ ਹੋ ਜਾਗਾ ਛੇਤੀ।
ਦੀਦੀ ਫਿਰ ਗੱਲਾਂ ਬਣਾ ਨਾ ਕਰਿਆ ਕਰੋ।
ਚੱਲੀ ਹੋ ਗਏ ਘਰ?
ਜਾਣਾ ਕੀ ਆ, ਹਜੇ ਤਾਂ ਉਹ ਤਿਆਰ ਹੀ ਨਹੀਂ ਹੋਈ। ਮੈਂ ਤਾਂ ਕਦੇ ਦੇ ਤਿਆਰ ਹੋ ਗਈ ਆ, ਉਹਦੇ ਤਾਂ ਕੰਮ ਹੀ ਨਹੀਂ ਨਿਬੜਨ ਡੇ। ਮੈਂ ਕਿਹਾ ਭਾਂਡੇ ਆਣ ਕੇ ਧੋ ਲਈ, ਆਂਦੀ ਆਣ ਕੇ ਮੈਂ ਹੀ ਧੋਣੇ ਆ।
ਯਾਰ ਕਿੰਨਾ ਟਾਈਮ ਹੋ ਗਿਆ ਏ, ਮੁੜਨਾ ਕਿ ਰਾਤ ਰਹਿਣਾ ਜੇ ਉੱਥੇ?
ਮੁੜਨਾ ਮੁੜਨਾ ਕਿਉਂ ਨਹੀਂ ਆ? ਮੈਨੂੰ ਰਾਤ ਉੱਥੇ ਕਹਿਣ ਡਿਆ ਵਾ, ਮੇਰੇ ਕੋਲ ਤੇ ਜਿਹੜਾ ਉੱਥੇ ਇੱਕ ਘੰਟਾ ਵੀ ਕੱਢਣਾ ਨਾ, ਉਹ ਵੀ ਬੜੀ ਮੁਸ਼ਕਲ ਹੋਣਾ ਵਾ ਉੱਥੇ।
ਜਾ ਨੂੰ ਕਰ ਰਹਿਣ ਦੇ ਤੇ ਚੱਲ ਗਾ ਚੱਲੀਏ। ਬੂਟ ਮੇਰੇ ਪਤਾ ਨਹੀਂ ਨੇ ਧੋਤੇ ਕਿ ਨਹੀਂ।
ਧੋਤੇ ਆ, ਉਹ ਬਾਹਰ ਪਏ।
ਲੈ ਆ ਥੋੜੀ ਪਾਉਣੀ ਸੀ, ਇਹਨੂੰ ਪਤਾ ਨਹੀਂ ਲੱਗਦਾ ਆ, ਪਤਾ ਨਹੀਂ ਕਦੋਂ ਦੇ ਪਏ ਨੇ ਉੱਥੇ, ਫੜ ਕੇ ਉਹ ਧੋ ਖੜੇ ਨੇ। ਹੈ ਕਿੱਥੇ ਨਵਦੀਪ ਹੁਣ?
ਉਹ ਤਿਆਰ ਹੋਣ ਡਈ ਆ। ਮੈਂ ਤੂੰ ਤਿਆਰ ਹੋ ਜਾ, ਮੈਂ ਭਾਂਡੇ ਧੋ ਦੇਣੀ ਆ।
ਆਹ ਵੇਖ ਲੋ ਕੰਮ ਇਹਦੇ, ਜਿਹੜੇ ਬੂਟ ਨਹੀਂ ਨਾ ਪਾਉਣੇ ਉਹ ਧੋਤੇ ਨੇ ਤੇ ਦੂਜੇ ਵਿੱਚ ਹੀ ਪਏ ਨੇ।
ਪਾਲਾ ਚੱਲ, ਉਹਨਾਂ ਨੂੰ ਕੀ ਹੋਣ ਡਿਆ ਵਾ?
ਉਹ ਇਹ ਗੰਦੇ ਆ, ਉਹ ਵਾਲੇ ਭੰਗ ਨੇ।
ਤੇ ਫਿਰ ਜੁੱਤੀ ਪਾਲਾ।
ਉਹ ਜੁੱਤੀ ਗਰਮੀ 'ਚ ਪੈਣ ਡਈ ਏ।
ਪੈ ਜਾਏਗੀ, ਪਾ ਜਾ ਕੇ ਜੁੱਤੀ ਪਾ।
ਕੋਈ ਹਾਲ ਨਹੀਂ ਆ। ਮੇਰਾ ਤੇ ਜੀ ਕਰਨ ਡਿਆ ਇਹਨੂੰ ਕਹਾਂ ਵੀ ਹੁਣ ਉਹ ਵਾਲੇ ਬੂਟ ਧੋ।
ਮਹਾ ਤੇ ਕਿਤੇ ਤਿਆਰ ਹੋਣ ਲੱਗੀ ਆ, ਹੁਣ ਦੇ ਇਹਨੂੰ ਪਾਲਾ ਗਾ।
ਉਹੀ ਤੇ ਘੰਟਾ ਫੇਰ ਲਾ ਖੜੇ ਕੇ ਬੂਟਾਂ ਦੇ। ਕਹੋ ਇਹਨੂੰ ਕੁਝ ਤੇ ਕਰਦੀ ਕੁਝ ਆ।
ਚੱਲ ਪਿੰਦਰ, ਉੱਥੇ ਨਾ ਉਹਨੂੰ ਕੋਈ ਗੱਲ ਕਹੀਂ।
ਉਹ ਮੈਂ ਉੱਥੇ ਇਹਨੂੰ ਫੱਟ ਮਾਰਨਾ ਮੈਂ।
ਫੱਟ ਨਹੀਂ, ਕੋਈ ਗੱਲ ਨਾ ਕਹੀਂ।
ਕਿਉਂ ਡਰ ਆਉਂਦਾ ਤੈਨੂੰ?
ਡਰਨ ਵਾਲੀ ਕੋਈ ਗੱਲ ਨਹੀਂ ਆ, ਉਹ ਕੀ ਸੋਚਣਗੇ? ਕੀ ਮੇਰੇ ਵੱਲ ਵੇਨਾ, ਆ ਜਾ ਗਾ।
ਉਹ ਚਲੋ ਚਲੋ ਗਾ, ਉਹਨੂੰ ਤੋਰ ਗਾ।
ਪਹਿਲਾਂ ਉਹਨੇ ਕਵੇਲਾ ਕਰਤਾ ਵਾ। ਤੁਰ ਪਾ ਗਾਂ ਕਿ ਇੱਥੇ ਫਿਰ ਰੋਤੀ ਰਹਿਣਾ ਸ਼ੀਸ਼ੇ ਦੇ ਅੱਗੇ?
ਚਲੋ ਦੀਦੀ ਚੱਲੀਏ।
ਹੁਣ ਵੇਲਾ ਕਿੱਡੀ ਸੋਹਣੀ ਲੱਗਣ ਡਈ ਆ। ਏਦਾਂ ਤੈਨੂੰ ਮੈਂ ਕਿਹਾ ਬਣ ਫੱਬ ਕੇ ਰਿਹਾ ਕਰ, ਪਰ ਤੂੰ ਮੇਰੀ ਮੰਨਦੀ ਨਹੀਂ ਹੈਗੀ। ਤੇ ਨਾਲੇ ਉੱਥੇ ਨਾ ਖੁਸ਼-ਖੁਸ਼ ਰਹੀਂ, ਮੂੰਹ ਜਿਹਾ ਨਾ ਬਣਾ ਛੱਡੀ।
ਕੋਈ ਨੀ
ਘਰਾਂ ਵਿੱਚ ਨਾ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਤੇ ਪੇਕਿਆਂ ਨੂੰ ਨਹੀਂ ਦੱਸੀਦੀਆਂ।
ਦੀਦੀ, ਪਤਾ ਮੈਨੂੰ ਵੀ, ਨਹੀਂ ਕੁਝ ਦੱਸਦੀ, ਐਵੇਂ ਡਰੋ ਨਾ ਤੁਸੀਂ।
ਮੈਂ ਡਰ ਨਹੀਂ ਡਈ, ਮੈਂ ਤੈਨੂੰ ਕਹਿਣ ਡਈ ਆ। ਜੇ ਤੈਨੂੰ ਪਤਾ ਹੋਏ ਤਾਂ ਘਾਟੇ ਕਾਹਦੇ।
ਚਲੋ ਚੱਲੀਏ, ਚੱਲੀਏ ਹੁਣ।
ਚਲੋ। ਇੱਧਰ ਫੜਾ ਨੀ ਚਾਬੀ, ਗਵਾ ਛੜੇਂਗੀ ਕਿਤੇ।
ਆਜੋ ਹੁਣ ਕੀ ਕਰਨ ਡੈ ਪਈਆਂ ਜੀ?
ਚਲੋ ਚਲੋ। ਵੇ ਗੱਡੀ ਇੱਥੇ ਨਹੀਂ ਲਿਆਂਦੀ ਜਾਂਦੀ, ਕਿੱਥੇ ਲਾ ਛੜੀ ਆ?
ਉਹ ਕਿੰਨਾ ਕੁ ਤੁਰ ਕੇ ਜਾਣਾ ਪੈਣਾ, ਤੁਰ ਪੋਗਾ।
ਤੁਰ ਪੋਗਾ। ਨੀ ਤੂੰ ਮੇਰੀ ਗੱਲ ਸੁਣ ਲੈ, ਤੂੰ ਪਿੱਛੇ ਬਹਿਣਾ ਈ, ਚੁੱਪਚਾਪ ਬਹਿ ਜੀ, ਭਰਾ ਮੇਰੇ ਨੂੰ ਪਤਾ ਨਾ ਲੱਗੇ। ਤੂੰ ਆਪ ਜੇ ਉਹ ਪੁੱਛੇਗਾ ਤੇ ਤੂੰ ਕਹਿ ਦੀ ਮੈਂ ਆਪ ਹੀ ਕਿਹਾ ਬਹਿ ਜਾਣ ਦੀਦੀ ਅੱਗੇ।
ਸਮਨ ਤੂੰ ਪਕੌੜੇ ਕੱਢਣ ਨੂੰ ਡੈ ਪਈ ਆ?
ਹਾਂਜੀ ਮੰਮੀ, ਮੈਂ ਸੋਚਣ ਡਈ ਆ ਕਿ ਕੱਚੇ ਕਰਕੇ ਰੱਖ ਲੈਨੀ ਆ।
ਤੇ ਨਵ ਦਾ ਫੋਨ ਆਇਆ ਸੀ ਕਿ ਉਹਦੇ ਨਨਾਣ ਨੇ ਵੀ ਨਾਲ ਆਉਣਾ।
ਅੱਛਾ, ਉਹਨੇ ਵੀ ਆਉਣਾ?
ਹਮ।
ਮੈਨੂੰ ਨੀ ਚੰਗੀ ਲੱਗਦੀ ਵੈਸੇ ਉਹ, ਬੜੀ ਆਕੜ ਜੀ ਹੋ ਰਿਹਾ।
ਚੱਲ ਕੋਈ ਨੀ ਪੁੱਤ, ਸਾਨੂੰ ਤੇ ਸਾਡੀ ਧੀ ਨਾਲ ਮਤਲਬ ਵਾ ਨਾ।
ਹਾਂਜੀ।
ਤੇ ਹੁਣ ਜਦੋਂ ਆ ਜਾਣਗੇ ਉਦੋਂ ਨਾ ਕੋਈ ਗੱਲ ਕਰੀ, ਫਿਰ ਸਾਡੀ ਧੀ ਨਾਲ ਕਰਨਗੇ, ਉੱਥੇ ਜਾ ਕੇ ਲੜਨਗੇ।
ਵੈਸੇ ਮੰਮੀ ਉਹ ਮੇਰੇ ਸਾਹਮਣੇ ਦੀਦੀ ਨੂੰ ਗੱਲ ਕਰਕੇ ਤੇ ਦੱਸੇ, ਮੈਂ ਵੀ ਵੇਖਿਆ ਉਹਨੂੰ ਕਿੱਦਾਂ ਸਬਕ ਸਿਖਾਉਂਦੀ ਆ ਕਿ ਬਗਾਨੀ ਧੀ ਨੂੰ ਗੱਲਾਂ ਕਿਵੇਂ ਕਰੀਦੀਆਂ ਨੇ।
ਇਹੋ ਤੇ ਤੈਨੂੰ ਮੈਂ ਸਮਝਾਉਣ ਡਈ ਆ ਵੀ ਪੁੱਤ ਨਹੀਂ ਘਰ ਆਇਆ ਨਾ ਕੋਈ ਗੱਲ ਕਰਨੀ।
ਪਰ ਮੰਮੀ ਉਹ ਜੋ ਮਰਜ਼ੀ ਕਹੀ ਜਾਣ।
ਚੱਲ ਤੂੰ ਕਰ ਲੈ ਤਿਆਰੀ ਫਿਰ।
ਹਾਂਜੀ, ਮੈਂ ਕਰ ਲੈਣੀ ਆ।
ਚੱਲ ਠੀਕ ਹੈ, ਤੂੰ ਹਾਂ ਕਰ ਲੈ, ਫਿਰ ਮੈਂ ਅੰਦਰ ਜਾ- ਸਫ- ਸਫਾਈ ਸਫੂਈ ਕਰ ਲਾਂ।
ਹਾਂ ਚਲੋ ਠੀਕ ਹੈ, ਮੈਂ ਉਹਨੇ ਚਿਰ ਪਕੌੜੇ ਕੱਚੇ ਕਰ ਲੈਣੀ।
ਚੱਲ ਠੀਕ ਹੈ।
ਹਾਂ।
ਮੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਚਲੋ ਅੰਦਰ, ਲਵ ਅੰਦਰ ਹੀ ਬੈਠਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਨਾ ਬਹੁਤ ਠੀਕ ਠਾਕ?
ਹਾਂਜੀ ਵੀਰ ਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਭਾਜੀ ਲੈਣ?
ਹਾਂਜੀ ਹਾਂਜੀ, ਸਾਰੇ ਆਏ ਨੇ।
ਭਾਈ ਸਤਿ ਸ਼੍ਰੀ ਅਕਾਲ।
ਹੋਰ ਲਵ ਕੀ ਹਾਲ ਹੈ? ਸਤਿ ਸ਼੍ਰੀ ਅਕਾਲ, ਕਿੱਦਾਂ?
ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੇ?
ਵਧੀਆ ਵਧੀਆ।
ਤੇ ਗੱਡੀ ਬਾਹਰ ਹੀ ਲਾਏ ਜੇ?
ਉਹ ਇੱਥੇ ਵਾਧੂ ਹੀ ਥਾਂ ਲੱਗ ਮੈਂ ਲਾਇਆ।
ਚਲੋ ਇਹ ਵੀ ਇੱਧਰ ਪੋਰਚ ਲਾਉਂਦੇ, ਛਾਂ ਹੀ ਉੱਥੇ ਬਾਹਰ ਰਹਿਣੀ।
ਕੋਈ ਗੱਲ ਨਹੀਂ, ਛਾਂ ਹੀ ਉੱਥੇ ਓਦਾਂ।
ਬਹਿ ਜਾਓ, ਕੋਈ ਨੀ ਕਰ ਲੈਂਦੇ ਬਾਹਰ। ਭਾਜੀ ਮੰਮੀ ਡੈਡੀ ਨੂੰ ਨਾਲ ਲਿਆਉਣਾ ਸੀ।
ਉਹ ਨਾ ਕੰਮ ਹੀ ਇੱਕ ਦੇ ਉੱਥੇ ਗਏ ਨੇ।
ਅੱਛਾ ਠੀਕ ਹੈ।
ਹਾਂਜੀ।
ਤੇ ਆਪਾਂ ਤਾਂ ਸਵੇਰ ਦੇ ਡੀਕਣ ਨੇ, ਰਾਜ ਕਿਤੇ ਰੁਕ ਗਏ ਹੋ ਜਾਂਦੇ।
ਨਹੀਂ ਨਹੀਂ, ਰੁਕੇ ਤੇ ਨਹੀਂ ਕਿਤੇ, ਉਹਨਾਂ ਅੱਜ ਲਾਈਟ ਆ ਗਈ ਸੀ ਟਾਈਮ ਨਾਲ, ਉਹ ਮੋਟਰਾਂ ਮਾਟਰਾਂ ਚਲਾਉਣ ਵਾਲੀਆਂ ਸੀ, ਉਹ ਚਲਾ ਕੇ ਆਏ ਫਿਰ ਇਦਾਂ ਹੀ, ਤੁਹਾਨੂੰ ਪਤਾ ਹੀ ਏ।
ਅੱਛਾ, ਹਾਂਜੀ। ਹਜੇ ਤੁਹਾਨੂੰ ਮਾਸੜੀ ਦਾ ਬੜਾ ਸੁੱਖ ਹੈ ਨਾ।
ਉਹੀ ਤੇ ਗੱਲ ਹੈ ਨਾ, ਡੈਡੀ ਘਰ ਹੈ ਨਹੀਂ, ਨਹੀਂ ਤੇ ਅਸੀਂ ਟਾਈਮ ਨਾਲ ਆ ਜਾਣਾ ਸੀ। ਇੱਕ ਨਵਦੀਪ ਨੇ ਬੜਾ ਟਾਈਮ ਲਾ ਖੜਿਆ, ਇਹਨੂੰ ਅੱਜ ਚਾਹ ਸੀ ਵੀ ਮੈਂ ਪੇਕੇ ਚੱਲੀ ਆ।
ਉਹ ਫਿਰ ਪੇਕਿਆਂ ਦਾ ਧੀਆਂ ਨੂੰ ਵੇਖੋ ਚਾਅ ਹੀ ਹੁੰਦਾ ਨਾ। ਤੇ ਨਾਲੇ ਇਹ ਆ ਵੀ ਤੁਸੀਂ ਕਹਿੰਦੇ ਵੀ ਤੁਹਾਨੂੰ ਇੰਨੇ ਦਿਨ ਹੋ ਚੱਲੇ, ਤੁਸੀਂ ਅੱਜ ਆ ਕੇ ਭੜ ਕੇ ਤੁਹਾਡਾ ਟਾਈਮ ਹੀ ਘੱਟ ਲੱਗਦਾ ਨਾ।
ਬਸ ਇਦਾਂ ਹੀ ਤੁਹਾਨੂੰ ਪਤਾ ਹੀ ਹੈ।
ਸੁਮਨ, ਲਿਆ ਮੈਂ ਕਰਾਵਾਂ ਤੇਰੇ ਨਾਲ ਕੰਮ?
ਨਹੀਂ ਦੀਦੀ, ਮੈਂ ਕਰ ਲੈਣੀ ਆ। ਤਾਂ ਤਾਂ ਤੁਸੀਂ ਉੱਥੇ ਬੈਠ ਜਾਣਾ ਸੀ।
ਕੋਈ ਗੱਲ ਨਹੀਂ, ਫਿਰ ਕੀ ਹੈ, ਤੇ ਆਣਾ ਸੇਮ ਹੀ ਪਾ ਲੈਣਾ ਸੀ।
ਨਹੀਂ ਨਹੀਂ, ਮੈਂ ਕਹਿਣ ਡਈ ਕਿ ਜਿਹੜਾ ਜਿਹਨੂੰ ਪਸੰਦ ਹੋਊਗਾ ਉਹ ਪੀ ਲੂਗਾ, ਨਾਲੇ ਮੁੰਡੇ ਜ਼ਿਆਦਾ ਕੋਕ ਪੀਂਦੇ, ਮੈਂ ਤਾਂ ਕਰਕੇ ਭਾਜੀ ਹੁਣਾਂ ਲਈ ਕੋਕ ਪਾਉਣ ਡਈ ਸੀ।
ਚੱਲ ਕੋਈ ਗੱਲ ਨਹੀਂ, ਫਿਰ ਪਾ ਲਓ।
ਹਾਂ, ਤੇ ਨਾਲ ਸ਼ੁਕਰ ਤੁਸੀਂ ਵੀ ਆਏ, ਅਸੀਂ ਤੇ ਤੁਹਾਡੀ ਰਾਹ ਵੇਖ ਵੇਖ ਕੇ ਦੋਹਰੇ ਹੋ ਗਏ ਕਿ ਪਤਾ ਨਹੀਂ ਤੁਸੀਂ ਕਦੋਂ ਆਉਣਾ, ਕਦੋਂ ਆਣ ਕੇ ਮਿਲੋਗੇ।
ਫਿਰ ਤੈਨੂੰ ਪਤਾ ਹੀ ਹੈ, ਇਦਾਂ ਹੀ ਆ, ਘਰਾਂ ਵਿੱਚੋਂ ਕੰਮ ਹੀ ਨਹੀਂ ਮੁੱਕਦੇ ਹੈਗੇ। ਤੇਰੇ ਭਾਜੀ ਦਾ ਟਾਈਮ ਹੀ ਨਹੀਂ ਲੱਗਦਾ, ਤੇ ਹੁਣ ਮਹਾਂ ਕਿਤੇ ਟਾਈਮ ਲੱਗਾ ਤੇ ਮੈਂ ਕਿਹਾ ਚਲੋ ਪਿੰਡੋਂ ਹੋ ਆਉਂਦੇ, ਹੁਣ ਤੇ ਸਗੋਂ ਕੇ ਆਪ ਲੈ ਕੇ ਆਏ ਨੇ ਮੈਨੂੰ।
ਹਾਂ, ਬੜੀ ਖੁਸ਼ੀ ਹੋਈ ਕਿ ਤੁਸੀਂ ਆਏ, ਪਰ ਮਸਾਂ ਹੀ ਟਾਈਮ ਨਿਕਲਿਆ ਤੁਹਾਡਾ। ਕੋਈ ਨਹੀਂ, ਤੁਸੀਂ ਜਾ ਕੇ ਬਹਿ ਜਾਓ, ਮੈਂ ਲੈ ਕੇ ਆਉਣੀ ਆ।
ਹਾਂ ਚੱਲ ਫਿਰ ਠੀਕ ਹੈ, ਲੈ ਆਈ ਚੰਗਾ।
ਹਾਂ ਤੁਸੀਂ, ਹਾਂ ਮੈਂ ਲੈ ਆਉਂਦੀ ਜੀ, ਤੁਸੀਂ ਜਾਓ ਕੋਈ ਨਹੀਂ।
ਲਵ ਪੁੱਤ, ਦੇ ਪਾ ਕੇ ਪ੍ਰਾਹੁਣਿਆਂ ਨੂੰ।
ਕੋਈ ਨੀ ਨਾ, ਤੂੰ ਬੈਠੀ ਰਹਿ, ਕੋਈ ਨਹੀਂ ਪਤਾ।
ਕੋਈ ਨਹੀਂ ਵੀਰ ਜੀ, ਮੈਂ ਪਾ ਲੈਂਦੀ ਆ।
ਲੈ ਲਓ ਮੰਮੀ ਤੁਸੀਂ।
ਆਓ ਦੀਦੀ, ਤੁਹਾਨੂੰ ਨਾ ਅੰਬੀਆਂ ਵਿਖਾਉਣੀ ਮੈਂ। ਆ ਵੇਖੋ, ਆ ਐਰਕੀ ਨਾ ਫਲ ਕਿੰਨਾ ਲੱਗਾ ਅੰਬੀਆਂ ਦਾ।
ਹਾਂ, ਸਹੀ ਗੱਲ ਆ ਨਾ।
ਹਾਂਜੀ, ਮੰਮੀ ਨੇ ਮੈਨੂੰ ਤੋੜਨ ਹੀ ਨਹੀਂ ਦਿੰਦੇ, ਮੈਂ ਤੇ ਕਈ ਵਾਰੀ ਚੋਰੀ ਚੋਰੀ ਤੋੜ ਕੇ ਖਾ ਲੈਂਦੀ ਆ।
ਚੱਲ ਨਾ ਖਾਇਆ ਕਰ, ਫਿਰ ਮੰਮੀ ਗੁੱਸੇ ਹੁੰਦੇ ਆ ਨਾ। ਤੇ ਜਦੋਂ ਜਾਣਾ ਹੋਊਗਾ ਨਾ ਅਸੀਂ, ਮੇਰੇ ਵੀ ਪਰਸ ਵਿੱਚ ਪਾ ਦੀ ਤਿੰਨ ਚਾਰ ਤੋੜ ਕੇ ਮੰਮੀ ਤੋਂ ਚੋਰੀ ਚੋਰੀ।
ਹਾਂਜੀ, ਤੁਹਾਨੂੰ ਹੁਣ ਮੰਮੀ ਨੇ ਕੀ ਕਹਿਣਾ, ਤੁਸੀਂ ਤੇ ਵਿਆਹੇ ਗਏ ਹੋ। ਸਗੋਂ ਹੁਣ ਤੁਸੀਂ ਵੀ ਤੋੜ ਕੇ ਲੈ ਜਾਓ ਤੇ ਨਾਲੇ ਮੈਨੂੰ ਵੀ ਦੇ ਜਾਓ ਦੋ ਚਾਰ ਤੋੜ ਕੇ।
ਚੱਲ ਕੋਈ ਗੱਲ ਨਹੀਂ, ਏਦਾਂ ਹੀ ਕਰ ਲਾਂਗੇ।
ਆਹੋ, ਐਰਕੀ ਮਸੰਮੀਆਂ ਵੀ ਬੜੀਆਂ ਲੱਗੀਆਂ ਵਾ।
ਹਾਂ ਚੱਲ, ਐਰਕੀ ਸਗੋਂ
ਹਾਂ, ਪਿਛਲੀ ਵਾਰੀ ਘੱਟ ਲੱਗਿਆ ਸੀ ਫਲ, ਐਰਕੀ ਵਾਹਵਾ ਲੱਗ ਗਿਆ।
ਐਰਕੀ ਮੇਰੀ ਭੈਣ ਸੇਵਾ ਕਰਨ ਦੀ, ਫਿਰ ਫਲ ਤੇ ਲੱਗਣੇ ਹੀ ਨਾ।
ਹਾਂ, ਐਰਕੀ ਮੈਂ ਪਾਣੀ ਵੀ ਵਾਹਵਾ ਪਾਇਆ ਤੇ ਮੀਂਹ ਵੀ ਪੈ ਗਿਆ ਸੀ ਨਾ ਇੱਕ ਦੋ ਵਾਰੀ, ਤਾਂ ਕਰਕੇ।
ਹਾਂ ਚੱਲ ਵਧੀਆ ਹੋ ਗਿਆ ਵਾ ਸਗੋਂ ਤੇ।
ਹਾਂ, ਐਰਕੀ ਉੱਥੇ ਜਿਹੜਾ ਉਹ ਹੈਗਾ ਨੀ ਸੀ ਆੜੂਆਂ ਦਾ ਬੂਟਾ, ਉਹ ਸਗੋਂ ਮੰਮੀ ਨੇ ਵੱਢ ਹੀ ਦਿੱਤਾ।
ਹੂੰ।
ਉਹ ਉਹ ਹਨੇਰੀ ਨਾਲ ਨਾ ਅਹ, ਹੈ ਲੰਮੇ ਪੈ ਗਿਆ ਸੀਗਾ, ਡਿੱਗ ਗਿਆ ਸੀ ਤੇ ਉਹ ਨਾ ਫਿਰ ਵੱਢਤਾ ਸੀਗਾ ਮੰਮੀ ਨੇ, ਬਈ ਇੱਕੋ ਕਰਵਾ ਕੇ।
ਕਿਉਂ? ਡਿੱਗ ਗਿਆ ਹਿੱਸਾ? ਠੀਕ ਹੈ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਦੀਦੀ ਮੇਰੀ ਗੱਲ ਸੁਣੋ, ਨਨਾਣ ਤੁਹਾਡੀ ਨਾਲ ਨਾਲ ਹੀ ਰਹਿੰਦੀ ਆ? ਸਗੋਂ ਤੁਸੀਂ ਦੋਵੇਂ ਆਉਂਦੇ ਤੇ ਰਾਤ ਰਹਿੰਦੇ। ਜਦੋਂ ਦੀ ਆਈ ਇਹੀ ਗੱਲ ਕਹੀ ਜਾਂਦੀ ਆ, ਚਲੋ ਚੱਲੀਏ, ਚਲੋ ਚੱਲੀਏ।
ਫਿਰ ਸਮਰ ਤੈਨੂੰ ਪਤਾ ਵਾ, ਤੁਹਾਨੂੰ ਅਸੀਂ ਅੱਗੇ ਵੀ ਦੱਸਣ ਨੇ ਕਿ ਮੰਮੀ ਡੈਡੀ ਘਰ ਨਹੀਂ ਹੈਗੇ, ਤਾਂ ਕਰਕੇ ਨਾਲ ਲਿਆਉਣਾ ਪਿਆ ਦੀਦੀ ਨੂੰ। ਉਦਾਂ ਤੇ ਦੀਦੀ ਨੇ ਘਰੇ ਹੀ ਰਹਿਣਾ ਸੀ। ਉਹ ਤੇ ਬਥੇਰਾ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਤੁਸੀਂ ਦੋਵੇਂ ਚੱਲ ਜਾਓ। ਤੇ ਮੈਂ ਹੀ ਮੁੜ ਕੇ ਕਿਹਾ, ਮੈਂ ਕਿਹਾ ਦੀਦੀ ਕਿੱਥੇ ਘਰ ਇਕੱਲੇ ਬੈਠੇ ਰਹੋਗੇ, ਕੀ ਪਤਾ ਮੰਮੀ ਉਹਨਾਂ ਨੇ ਕਦੋਂ ਆਉਣਾ ਵਾ, ਕਿੰਨਾ ਉਹਨਾਂ ਨੂੰ ਟਾਈਮ ਲੱਗ ਜਾਣਾ ਵਾ, ਤੇ ਤੁਸੀਂ ਸਾਡੇ ਨਾਲ ਆ ਜਾਓ। ਮੈਂ ਆਪ ਲੈ ਕੇ ਆਈ ਉਹਨਾਂ ਨੂੰ।
ਆਹੋ ਹਾਂ, ਪਰ ਅੱਜ ਤੇ ਚਲੋ ਮੰਮੀ ਨਹੀਂ ਹੋਣੀ ਤੁਹਾਡੇ ਘਰੇ। ਵੈਸੇ ਵੀ ਅੱਗੋਂ ਪਿੱਛੋਂ ਮੈਂ ਵੇਖਾਂ ਤੇ ਜਦੋਂ ਮੈਂ ਫੋਨ ਵੀ ਕਰਾਂ ਤੇ ਤੁਹਾਡਾ ਕਈ ਵਾਰੀ ਇਹ ਚੁੱਕਦੇ ਨੇ, ਨਹੀਂ ਤੇ ਬਿਜੀ ਕਰ ਦਿੰਦੇ। ਮੈਨੂੰ ਤੇ ਲੱਗਦਾ ਤੁਹਾਡਾ ਫੋਨ ਵੀ ਉਹਨਾਂ ਕੋਈ ਹੁੰਦਾ ਜਿੱਦਾਂ।
ਓਹੋ, ਤੂੰ ਵੀ ਨਾ ਪੁੱਠੀਆਂ ਗ- ਬੜੀਆਂ ਗੱਲਾਂ ਕਰਦੀ ਆ। ਹੁਣ ਉਹ ਜਦੋਂ ਘਰ 'ਚ ਰਹਿੰਦੇ ਨੇ ਤੇ ਫਿਰ ਉਹਨਾਂ ਨੇ ਫੋਨ ਚੁੱਕ ਹੀ ਲੈਂਦਾ ਬੰਦਾ। ਮੈਂ ਫਿਰ ਕਈ ਵਾਰੀ ਕੰਮ ਕਰਨ ਦੀ ਹੁੰਦੀ ਆ ਨਾ।
ਤੇ ਉਹ ਆਪਣੇ ਸਹੁਰੇ ਕਿਉਂ ਨਹੀਂ ਜਾਂਦੇ?
ਤੈਨੂੰ ਫਿਰ ਪਤਾ ਹੀ ਆ ਭਾਜੀ ਬਾਹਰ ਰਹਿੰਦੇ ਨੇ।
ਦੀਦੀ ਜੇ ਭਾਜੀ ਬਾਹਰ ਰਹਿੰਦੇ ਨੇ ਤੇ ਬਾਕੀ ਪਰਿਵਾਰ ਤੇ ਹੈਗਾ ਹੀ ਆ ਨਾ, ਉਹਨਾਂ ਕੋਲ ਕਿਉਂ ਨਹੀਂ ਰਹਿੰਦੀ? ਉਹਨਾਂ ਕੋਲ ਰਵੇ, ਨਾਲੇ ਆਪਣੇ ਸੱਸ ਸਹੁਰੇ ਨੂੰ ਰੋਟੀ ਪਾਣੀ ਪਕਾ ਕੇ ਦਵੇ। ਉਹ ਵੀ ਵਿਚਾਰੇ ਬੁੱਢੇ ਬਾਰੇ ਲੱਗੇ ਰਹਿੰਦੇ ਹੋਣੇ ਯਾਰ ਅੰਨ ਪਾਣੀ ਕਰਨ।
ਤੂੰ ਨਾ ਬਹੁਤੀ ਸਿਆਣੀ ਨਾ ਬਣ। ਉਹਨਾਂ ਦਾ ਘਰ ਹੈ, ਜਿੱਦਾਂ ਹਨਾ ਉਹਨਾਂ ਨੇ ਰਹਿਣਾ ਵਾ, ਉਹ- ਉਸ ਤਰੀਕੇ ਨਾਲ ਉਹਨਾਂ ਨੇ ਰਹਿਣਾ। ਮੇਰੇ ਕਹਿਣ ਥੋੜੀ ਉਹਨਾਂ ਨੇ ਚੱਲ ਜਾਣਾ ਵਾ। ਹੁਣ ਜੇ ਮੈਂ ਉਹਨਾਂ ਨੂੰ ਕਵਾਂ ਕਿ ਦੀਦੀ ਤੁਸੀਂ ਆਪਣੇ ਘਰ ਨਹੀਂ ਜਾਂਦੇ, ਤੇ ਫਿਰ ਉਹ ਪੁੱਠੇ ਨਾ ਪੈਣਗੇ ਵੀ ਤੂੰ ਦੀ ਭਾਬੀ ਮੈਨੂੰ ਘਰੋਂ ਕੱਢਣ ਨਹੀਂ ਆ।
ਪਰ ਇੱਕ ਗੱਲ ਆ, ਜਦੋਂ ਤੁਸੀਂ ਅੱਗੇ ਤੋਂ ਆਉਣਾ ਵਾ ਨਾ ਤੇ ਉਹਨਾਂ ਨੂੰ ਨਾ ਨਾਲ ਲੈ ਕੇ ਆਇਓ। ਤੇ ਜੇ ਅੱਜ ਤੁਹਾਡੀ ਮੰਮੀ ਹੁਣੀ ਘਰੇ ਨਹੀਂ ਹੈਗੇ ਤੇ ਤੁਸੀਂ ਤੇ ਭਾਜੀ ਸ਼ਾਮਾਂ ਨੂੰ ਆ ਜਾਂਦੇ, ਜਦੋਂ ਮੰਮੀ ਹੁਣੀ ਆ ਜਾਂਦੇ, ਨਾਲੇ ਰਾਤ ਰਹਿੰਦੇ, ਨਾਲੇ ਕਿੰਨੀਆਂ ਗੱਲਾਂ ਬਾਤਾਂ ਕਰਨ ਵਾਲੀਆਂ ਹੁੰਦੀਆਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ। ਤੇ ਤੁਸੀਂ ਫੇਰ ਉਹ ਜਦੋਂ ਦੀ ਆਏ ਆ ਚੱਲੀਏ ਚੱਲੀਏ ਕਰਨ ਜਾਂਦੇ।
ਤੇ ਤੂੰ ਜਿੰਨੀਆਂ ਗੱਲਾਂ ਕਰਨੀਆਂ ਕਰ ਹਾਂ ਮੇਰੀ ਭੈਣ, ਤੇਰੇ ਤੋਂ ਕਿਹੜਾ ਥੋੜਾ ਵਾ ਟਾਈਮ। ਮੈਂ ਤੇਰੇ ਕੋਲ ਹੋਰ ਦਸ ਮਿੰਟ ਖਲੋ ਜੰਨੀ ਆ, ਜਿਹੜੀਆਂ ਤੇਰੀਆਂ ਗੱਲਾਂ ਰਹਿ ਗਈਆਂ ਤੂੰ ਉਹ ਵੀ ਕਰ ਲੈ। ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਹੁਣ ਜਦੋਂ ਆਈ ਨਾ ਮੈਂ ਕੱਲੀ ਆਵਾਂਗੀ, ਫਿਰ ਚਾਰ ਦਿਨ ਰਹਿ ਕੇ ਜਾਵਾਂਗੇ ਤੇ ਫਿਰ ਆਪਾਂ ਸ਼ਹਿਰ ਘੁੰਮਣ ਜਾਵਾਂਗੇ ਦੋਵੇਂ ਜਣੀਆਂ।
ਹਾਂ, ਨਾਲੇ ਸ਼ਹਿਰ ਐਕਟਿਵਾ ਤੇ ਜਾਵਾਂਗੀਆਂ ਤੇ ਸ਼ਾਪਿੰਗ ਕਰਕੇ ਆਵਾਂਗੀਆਂ।
ਹਾਂ ਠੀਕ ਆ। ਹਾਂ ਹਾਂ, ਕੋਈ ਗੱਲ ਨਹੀਂ।
ਹਾਂ, ਤੇ ਹੁਣ ਜਦੋਂ ਵੀ ਤੁਸੀਂ ਆਏ ਨਾ ਛੇਤੀ ਆ ਜਿਓ।
ਕੋਈ ਗੱਲ ਨਹੀਂ, ਛੇਤੀ ਆਵਾਂਗੇ। ਚਲ ਆ ਜਾ ਹੁਣ ਅੰਦਰ ਚਲੀ ਤੇ ਧੁੱਪੇ ਖਿਲਾਰ ਛੱਡਣਾ ਮੈਨੂੰ।
ਹਾਂ, ਆਹੋ ਚਲੋ ਅੰਦਰ ਚੱਲੀਏ।
ਸਮਨ, ਉਹ ਮੈਂ ਸਬਜ਼ੀ ਚ ਕੜਛੀ ਮਾਰਤੀ ਆ, ਵੇਖੀ ਜਰਾ। ਤੂੰ ਨਾ ਮੇਰੀ ਗੱਲ ਸੁਣ ਜਰਾ।
ਹੋਰ ਪੁੱਤ ਸੁਣਾ, ਤੂੰ ਉੱਥੇ ਠੀਕ ਠਾਕ ਤੇ ਹੈਗੀ ਆ ਨਾ?
ਹਾਂਜੀ ਮੰਮੀ, ਮੈਂ ਬਿਲਕੁਲ ਠੀਕ ਠਾਕ ਆ।
ਪਰ ਪਤਾ ਨਹੀਂ ਮੇਰੇ ਦਿਲ ਨੂੰ ਕੀ ਹੁੰਦਾ ਰਹਿੰਦਾ ਵਾ।
ਮੰਮੀ, ਤੁਸੀਂ ਐਵੇਂ ਕਿਉਂ ਸੋਚਦੇ ਰਹਿੰਦੇ ਹੋ? ਇਦਾਂ ਦੀ ਤੇ ਕੋਈ ਗੱਲ ਨਹੀਂ ਹੈਗੀ। ਮੈਂ ਪਤਾ ਉੱਥੇ ਕਿੰਨੀ ਖੁਸ਼ ਹਾਂ।
ਤੇ ਫਿਰ ਤੂੰ ਫੋਨ ਤੇ ਗੱਲ ਕਿਉਂ ਨਹੀਂ ਕਰਦੀ ਮੇਰੇ ਨਾਲ?
ਫਿਰ ਤੁਹਾਨੂੰ ਵੀ ਪਤਾ ਹੀ ਆ ਉੱਥੇ ਕਿੰਨੇ ਕੰਮ ਹੁੰਦੇ ਨੇ, ਕੋਈ ਨਾ ਕੋਈ ਆਵਾਜ਼ ਮਾਰ ਲੈਂਦਾ ਵਾ ਕਿ ਨਾ ਵਾ ਆਹ ਕੰਮ ਕਰਦੇ, ਨਾ ਵਾ ਉਹ ਕੰਮ ਕਰਦੇ। ਸਾਰੀ ਜ਼ਿੰਮੇਵਾਰੀ ਮੰਮੀ ਮੇਰੇ ਸਿਰ ਤੇ ਹੀ ਆ ਘਰ ਦੀ। ਮੈਨੂੰ ਜਾਂਦਿਆਂ ਅਗਲਿਆਂ ਨੇ ਕਿਹਾ ਵੀ ਸਾਰਾ ਘਰ ਹੁਣ ਤੂੰ ਸਾਂਭਣਾ ਵਾ, ਤੇ ਜੇ ਮੰਨ ਲਓ ਮੇਰੇ ਤੋਂ ਕੋਈ ਗਲਤੀ ਹੋ ਗਈ ਤੇ ਉਹਨਾਂ ਨੇ ਫਿਰ ਤੁਹਾਨੂੰ ਹੀ ਲਾਮਾ ਦੇਣਾ ਵਾ ਕਿ ਤੁਹਾਡੀ ਕੁੜੀ ਨੂੰ ਕੰਮ ਨਹੀਂ ਕਰਨਾ ਆਉਂਦਾ। ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਲਾਮਾ ਮਿਲੇ?
ਨਹੀਂ, ਉਹ ਤੇ ਨਹੀਂ ਮੈਂ ਚਾਹੁੰਦੀ, ਪਰ ਕੰਮ ਆਪਣੇ ਥਾਂ ਵਾ, ਤੇ ਤੂੰ ਮੇਰੇ ਨਾਲ ਗੱਲ ਕਰ ਲਿਆ ਕਰ ਫੋਨ ਤੇ ਇੱਕ ਵਾਰੀ।
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਜ਼ਰੂਰ ਚੇਤੇ ਨਾਲ ਨਾ ਇੱਕ ਵਾਰੀ ਫੋਨ ਲਾਇਆ ਕਰੂੰਗੀ ਦਿਹਾੜੀ ਦੇ ਵਿੱਚ।
ਹਾਂ, ਮੈਨੂੰ ਬੜੀ ਟੈਨਸ਼ਨ ਰਹਿੰਦੀ ਆ।
ਮੰਮੀ, ਤੁਸੀਂ ਨਾ ਟੈਨਸ਼ਨ ਲਿਆ ਕਰੋ। ਮੈਂ ਉੱਥੇ ਪਤਾ ਕਿੰਨੀ ਖੁਸ਼ ਹਾਂ। ਹੁਣ ਤੁਸੀਂ ਅੱਜ ਮੇਰੇ ਵੱਲ ਵੇਖ ਲਓ ਹਾਂ, ਮੇਰੀ ਨਨਾਣ ਨੇ ਆਪ ਮੈਨੂੰ ਸੂਟ ਕੱਢ ਕੇ ਦਿੱਤਾ ਕਿ ਭਾਬੀ ਤੁਸੀਂ ਆਹ ਸੂਟ ਪਾ ਕੇ ਜਾਓ, ਸੋਹਣੇ ਲੱਗੋਗੇ। ਤੇ ਮੈਂ ਤੇ ਮੰਮੀ ਤੁਹਾਨੂੰ ਪਤਾ ਮੈਨੂੰ ਇੰਨਾ ਤਿਆਰ ਤਿਉਰ ਹੋਣ ਦਾ ਸ਼ੌਂਕ ਨਹੀਂ ਹੈਗਾ, ਤੇ ਸਗੋਂ ਮੈਨੂੰ ਕਹਿੰਦੇ ਰਹਿੰਦੇ ਨੇ ਕਿ ਸੋਹਣੀ ਬੜੀ ਤਿਆਰ ਹੋ ਕੇ ਰਿਹਾ ਕਰ।
ਨਨਾਣ ਠੀਕ ਰਹਿੰਦੀ ਤੇਰੇ ਨਾਲ?
ਬੜੇ ਵਧੀਆ ਨੇ ਮੰਮੀ, ਸਾਰਾ ਕੰਮ ਕਰਾਉਂਦੇ ਮੇਰੇ ਨਾਲ।
ਚੱਲ ਪੁੱਤ, ਉਹ ਤੇ ਠੀਕ ਵਾ, ਤੂੰ ਖੁਸ਼ ਹੋਣੀ ਚਾਹੀਦੀ ਆ। ਤੇ ਜੇ ਤੇਰੇ ਦਿਲ 'ਚ ਕੋਈ ਗੱਲ ਹੋਵੇ ਨਾ, ਤੇ ਉਹ ਵੀ ਪੁੱਤ ਤੂੰ ਸਾਨੂੰ ਦੱਸ ਦੇਵੀਂ, ਕੋਈ ਛਪਾਈ ਨਾ ਗੱਲ ਸਾਡੇ ਕੋਲੋਂ।
ਮੰਮੀ ਜੀ, ਕੋਈ ਗੱਲ ਨਹੀਂ ਹੈਗੀ, ਤੁਸੀਂ ਨਾ ਐਵੇਂ ਫਿਕਰ ਕਰੀ ਜਾਂਦੇ ਹੋ ਮੇਰੀ।
ਚੱਲ ਮੇਰੀ ਧੀ ਖੁਸ਼ ਰਵੇ, ਮੈਂ ਤੇ ਇਹੋ ਮੰਗਦੀ ਮਹਾਰਾਜ ਕੋਲੋਂ।
ਪਿੰਦਰ ਵੇਖਣ ਡਿਆ ਨਾ, ਕਦੀ ਐਨ ਚੱਲ ਜਾਂਦੀ, ਕਦੀ ਆਉਂ ਨੂੰ ਚੱਲ ਜਾਂਦੀ ਆ। ਤੁਹਾਡੀ ਤੇ ਪਰਵਾਹ ਹੀ ਨਹੀਂ ਹੈਗੀ ਵੀ ਅਸੀਂ ਵੀ ਨਾਲ ਆਏ ਆ। ਤੇ ਮੈਂ ਵੇਖ ਕੇ ਆਉਂਦੀ ਆ ਭਲਾ ਕੀ ਖਿਚੜੀ ਪਕਾਉਂਦੀ ਆ।
ਮੈਂ ਤੈਨੂੰ ਕਹਿਣ ਹੀ ਲੱਗਾ ਹਾਂ, ਜਾਂ ਵੇਖ ਭਲਾ।
ਮੈਂ ਵੇਖ ਕੇ ਆਉਂਦੀ, ਤੂੰ ਬਹਿ ਇੱਥੇ।
ਇਹ ਨਾ ਹੋਵੇ ਨਵਦੀਪ ਸਭ ਕੁਝ ਹੀ ਦੱਸ ਦੇ ਇਹਨਾਂ ਨੂੰ, ਜੇ ਦੱਸਤਾ ਤੇ ਬੜਾ ਪੰਗਾ ਪੈ ਜਾਣਾ।
ਕਾਹਦੀਆਂ ਸਲਾਹਾਂ ਕਰਨ ਡੇ ਹੋ? ਕਿਤੇ ਗੱਡੀ ਦੀਆਂ ਤੇ ਨਹੀਂ ਕਰਨ ਡੇ ਵੀ ਕਿਹੜੀ ਗੱਡੀ ਦੇਣੀ ਆ?
ਗੱਡੀ?
ਹਾਂਜੀ ਮਾਸੀ ਜੀ, ਗੱਡੀ।